ਹੂੰ
ਉਹਨੇ ਇਦਾਂ ਵਾਲ ਫੜ ਲਏ ਆਪਦੇ,
ਹੂੰ।
ਵਾਲ ਫੜੇ ਤੇ ਮਤਲਬ ਦੰਦ ਜੁੜ ਗਏ। ਜਿਹੜੀ ਉਹਦੇ ਅੰਦਰ ਕੁਝ ਵੀ ਸੀ ਨਹੀਂ ਸੀ ਪਤਾ ਨਹੀਂ ਹਨਾ, ਮਤਲਬ ਉਹ ਹਿੱਲ ਜੁਲ ਹੋਈ।
ਮੈਨੂੰ ਕਦੇ ਕਿਤੇ ਲੱਗਦਾ ਹੁੰਦਾ ਵੀ ਕੋਈ ਚੀਜ਼ ਮੇਰੇ ਨਾਲ ਹੈਗੀ ਹੈ ਜੋ ਮੈਨੂੰ ਪ੍ਰੈਜ਼ੈਂਸ ਕਰਾਉਂਦੀ ਹੈ।
ਬਹੁਤ ਪਤਲੀ ਆ, ਬਹੁਤ ਮਤਲਬ ਉਦਾਂ ਹੀ ਆ ਵੀ ਲੱਗਦਾ ਵੀ ਚਪੇੜੇ ਦੀ ਮਾਰ ਹੈਗੀ ਆ ਹਨਾ।
ਹੂੰ।
ਉਹ ਕਾਬੂ ਨਹੀਂ ਹੋ ਰਹੀ ਸੀਗੀ, ਉਹ ਚੀਜ਼ ਮੈਂ ਲਾਈਵ ਦੇਖੀ ਆ।
ਅੱਖ ਝਪਕਦਾ ਗਿਆ ਯਾਰ, ਉਹ ਚੀਜ਼ ਅੱਗੇ ਲੰਘ ਗਈ ਹੈ ਨਾ।
ਉਹ ਕਹਿੰਦੇ ਵੀ ਓਪਰੀ ਕੋਈ ਸ਼ੈ ਹੈਗੀ ਆ ਉਹ ਕੁੜੀ ਦੇ ਨਾਲ।
ਨੈਗੇਟਿਵ ਹੋ ਗਿਆ ਮੈਂ ਵੀ ਮੇਰਾ ਉਸ ਪਾਸੇ ਜਾਣ ਨੂੰ ਜੀ ਨਹੀਂ ਕਰਦਾ।
ਹੂੰ।
ਸਮੋਕ ਕਰਦੇ ਆ ਜਾਂ ਉਹਨਾਂ ਦੇ ਵਾਲ ਖੁੱਲੇ ਸੀ, ਘੁੰਗਰਾਲੇ ਸੀਗੇ ਹਨਾ, ਹੱਥਾਂ ਦੇ ਵਿੱਚ ਉਹ ਮਤਲਬ ਡਰਾਵਨੀ ਵਾਈਬ ਆਉਣੀ ਸ਼ੁਰੂ ਹੋ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਜਾਣਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਤੁਹਾਡਾ ਆਪਦਾ ਦੀਪ ਪੌਣ, ਮੇਰੇ ਨਾਲ ਲਵੀ ਬੁੱਟਰ ਤੇ ਅੱਜ ਨਾਲ ਸਾਡੇ ਆਏ ਹੋਏ ਨੇ ਵਰਿੰਦਰ ਕੌਰ ਜੀ। ਸੋ ਦੋਸਤੋ, ਇਸ ਚੀਜ਼ ਨੂੰ Podcast ਨਹੀਂ ਕਹਿ ਸਕਦੇ, ਜਰਨਲ ਗੱਲਾਂ ਕਰਨੀਆਂ ਨੇ, ਇਕੱਠੇ ਬੈਠੇ ਹਾਂ ਹਨਾ।
ਹੂੰ।
ਤਾਂ ਅੱਜ ਦਾ ਮੁੱਦਾ ਇਹ ਹੈ ਕਿ ਜੋ ਦੁਨੀਆ 'ਚ ਪੋਜ਼ਿਟਿਵਿਟੀ ਤੇ ਨਾਲ ਜੋ ਨੈਗੇਟਿਵਿਟੀ ਹੈ, ਨੈਗੇਟਿਵ ਪਾਵਰਾਂ ਨੇ, ਆਪਾਂ ਅੱਜ ਉਹਦੇ ਉੱਤੇ ਗੱਲ ਕਰਨੀ।
ਹੂੰ।
ਕਈ ਲੋਕ ਉਹਨਾਂ ਨੂੰ ਕਹਿ ਦਿੰਦੇ ਸੁਪਰਨੈਚੁਰਲ ਪਾਵਰਸ ਨੇ, ਠੀਕ ਹੈ।
ਹੂੰ।
ਆਪਾਂ ਪੰਜਾਬੀ ਭਾਸ਼ਾ 'ਚ, ਆਮ ਭਾਸ਼ਾ 'ਚ ਭੂਤ ਕਹਿ ਦਿੰਦੇ ਹਾਂ। ਕਾਫੀ ਚਰਚਾ ਵਿੱਚ ਵਿਸ਼ਾ ਅੱਜ ਕੱਲ੍ਹ, ਜਦੋਂ YouTube ਖੋਲ੍ਹੀ ਦੀ ਹੈ, ਜਦੋਂ Instagram ਖੋਲ੍ਹੀ ਦਾ ਨਾ, ਚੀਜ਼ਾਂ ਉਹੀ ਰਹਿ ਜਾਂਦੀਆਂ ਉੱਪਰ ਵੀ ਆਹ ਫਲਾਨੀ ਭੂਤ ਫੜ ਲਈ,
ਹੂੰ। ਹਾਂ, ਬਿਲਕੁਲ।
ਹਾਂਜੀ।
ਆਹ ਫਲਾਨਾ ਕੁਛ ਹੋ ਗਿਆ, ਫਲਾਨਾ ਕੁਛ ਹੋ ਗਿਆ, ਹੈ ਨਾ।
ਹੂੰ।
ਹੂੰ।
ਤੇ ਅੱਜ ਥੋੜ੍ਹਾ ਉਸ ਚੀਜ਼ 'ਤੇ ਵਿਸਥਾਰ ਕਰਨ ਦੀ ਲੋੜ ਹੈ, ਤਾਂ ਉਸੇ ਚੀਜ਼ 'ਤੇ ਗੱਲ ਕਰਾਂਗੇ,
ਗੱਲਾਂ ਮਤਲਬ, ਹਾਂ, ਇਹ ਪਤਾ ਨਹੀਂ ਨਾ ਵੀ ਕਿੰਨਾ ਕੁ ਸੱਚ ਹੈ, ਕਿੰਨਾ ਝੂਠ ਆ। ਇੱਕ ਉਲਝਣ ਜਿਹੀ ਪੈਦਾ ਹੋਈ ਹੋਈ ਆ।
ਠੀਕ ਹੈ। ਤਰਕ ਇਹ ਰੱਖਾਂਗੇ ਕਿ ਜੋ ਇਹ ਆਪਣਾ ਸਬਜੈਕਟ ਹੈ, ਇਹਨੂੰ 50-50 ਤੋੜ ਕੇ ਚੱਲਾਂਗੇ, ਕਿਉਂਕਿ ਕੁਛ ਚੀਜ਼ਾਂ ਸਾਇੰਸ ਨੇ ਵੀ ਪ੍ਰੂਵ ਕੀਤੀਆਂ ਹੋਈਆਂ, ਵਿਗਿਆਨ ਨੇ ਬਹੁਤ ਕੁਝ ਆਪਾਂ ਨੂੰ ਸਾਬਤ ਕਰਤਾ ਵੀ ਹਲੂਸੀਨੇਸ਼ਨ ਹੋ ਸਕਦੀ ਹੈ ਜਾਂ ਬਿਮਾਰੀ ਹੋ ਸਕਦੀ ਹੈ, ਹੈ ਨਾ।
ਹੂੰ।
ਪਰ ਜੇ ਆਪਾਂ ਸਿਆਣਿਆਂ ਦੀ ਗੱਲ ਮੰਨ ਕੇ ਚੱਲੀਏ ਤਾਂ ਉਹ ਇੱਕ ਆਪਾਂ ਨੂੰ ਅੱਡ ਦੁਨੀਆ ਦਿਖਾ ਦਿੰਦੇ ਨੇ।
ਸਿਆਣੇ ਜਿਹੜੇ ਬਾਬੇ ਗੱਲਾਂ ਕਰਦੇ ਆ, ਸਿਆਣੇ ਉਹ ਸਿਆਣੇ ਨਹੀਂ, ਆਪਣੇ ਵੱਡੇ ਸਿਆਣੇ
ਨਹੀਂ, ਆਪਣੇ ਵੱਡੇ ਸਿਆਣੇ ਨਹੀਂ,
ਹੂੰ। ਹੂੰ।
ਜਿਹੜੇ ਬਾਬੇ ਹੁੰਦੇ ਨੇ।
ਹਾਂ, ਜੋ ਬਾਬੇ ਤਾਂਤਰਿਕ ਜਾਂ ਰੱਬੀ ਰੂਹਾਂ।
ਹਾਂਜੀ। ਹਾਂਜੀ।
ਤਾਂ ਮੈਡਮ, ਮੇਰਾ ਇੱਕ ਪਹਿਲਾ ਸਵਾਲ ਮੈਂ ਤੁਹਾਡੇ ਤੋਂ ਸ਼ੁਰੂ ਕਰਨਾ ਚਾਹੂੰਗਾ ਕਿ ਤੁਸੀਂ ਇਸ ਚੀਜ਼ 'ਚ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ?
ਹਾਂਜੀ।
ਕੀ ਤੁਹਾਡਾ ਵੀ 50-50 ਹੈ?
ਹਾਂ, ਆਬਵੀਅਸ 50-50।
ਚਲੋ ਠੀਕ ਹੈ, 50-50 ਮੈਂ ਮੰਨ ਲਿਆ।
ਕੀ ਤੁਸੀਂ 50% ਕੀ ਮੰਨਦੇ ਹੋ ਕਿ ਇਹ ਗੱਲਾਂ ਸੱਚ ਹੈ? ਕੋਈ ਐਕਸਪੀਰੀਅੰਸ ਦੱਸਣਾ ਚਾਹੋਗੇ ਆਪਦਾ?
ਬਿਲਕੁਲ, ਬਹੁਤ ਸਾਰੇ ਐਕਸਪੀਰੀਅੰਸ ਹੈਗੇ ਆ ਨਾ, ਮਤਲਬ ਜੇ ਆਪਾਂ ਸਾਰੇ ਦੱਸਣ ਲੱਗ ਜਾਂਗੇ ਤਾਂ ਬਹੁਤ ਲੰਮਾ ਚੱਲ ਜਾਣਾ। ਚਲੋ ਆਪਾਂ ਪਾਰਟਸ ਦੇ ਵਿੱਚ ਰੱਖ ਲਾਂਗੇ ਉਹ ਚੀਜ਼ਾਂ। ਐਕਸਪੀਰੀਅੰਸ ਰੀਸੈਂਟਲੀ ਮੇਰੇ ਕੋਲ ਇੱਕ ਲੜਕੀ ਕੰਮ ਸਿੱਖਦੀ ਸੀ। ਉਹਦਾ ਕੀ ਸੀਗਾ ਕਿ ਓਕੇ ਸੀ, ਠੀਕ ਸੀ, ਉਹ ਬਿਲਕੁਲ ਠੀਕ ਸੀ। ਮੇਰੇ ਕੋਲੇ ਆਉਂਦੀ ਸੀ ਹੈ ਨਾ, ਮਤਲਬ ਚਲੀ ਜਾਂਦੀ ਸੀ ਸ਼ਾਮ ਨੂੰ ਜਾਂ ਕਿਵੇਂ। ਫਿਰ ਕੀ ਹੋਇਆ ਕਿ ਘਰ ਦੇ ਕਹਿੰਦੇ ਚਲੋ ਤੁਸੀਂ ਉੱਥੇ ਹੀ ਸਟੇਅ ਕਰ ਲਓ, ਮੇਰੇ ਕੋਲ ਰਹਿਣ ਲੱਗ ਪਈ ਪਰਮਾਨੈਂਟ, ਦਿਨੇ ਵੀ ਰਾਤ ਨੂੰ ਵੀ।
ਹੂੰ।
ਹੂੰ।
ਮੈਂ ਮਤਲਬ ਬੁਟੀਕ 'ਤੇ ਕੰਮ ਕਰਦੇ ਰਹਿਣਾ।
ਹੂੰ।
ਜਦੋਂ ਕੋਈ ਕੰਮ ਸਿੱਖ ਰਿਹਾ ਹੁੰਦਾ ਸਾਡੇ ਕੋਲੇ, ਕਿ ਹੁੰਦਾ ਵੀ ਉਹਨੂੰ ਅਸੀਂ ਤਰੀਕੇ ਨਾਲ ਕੰਮ ਸਿਖਾਈਏ, ਇਹ ਨਹੀਂ ਹੁੰਦਾ ਵੀ ਚਲੋ ਫਾਹਾ ਵੱਢਤਾ ਉਹ ਤੋਂ ਦੂਜੇ ਕੰਮ ਕਰਾਈ ਜਾਓ, ਹੈ ਨਾ। ਜੇ ਉਹਨੂੰ ਕੁਛ ਸਿਖਾਉਣਾ ਤਾਂ ਸਹੀ ਤਰੀਕੇ ਨਾਲ ਹੀ ਸਿਖਾਓ, ਉੱਥੇ ਫਿਰ ਝਿੜਕਿਆ ਵੀ ਜਾਂਦਾ ਔਰ ਪਿਆਰ ਤਾਂ ਚਲੋ ਅਸੀਂ ਕਰਦੇ ਹੀ ਹੁੰਦੇ ਹਾਂ ਨਾ।
ਹੂੰ। ਸਹੀ।
ਐਟਲੀਸਟ ਉਹ ਬੱਚਾ ਸਿੱਖੂਗਾ ਅੱਜ, ਚਾਹੇ ਉਹ ਅੱਜ ਸਾਡੇ ਲਈ ਸਾਨੂੰ ਪਿਆਰ ਨਾ ਕਰੇ, ਅੰਦਰੋਂ ਗਾਲਾਂ ਕੱਢਦਾ ਹੋਵੇ, ਪਰ ਇਨ ਫਿਊਚਰ ਉਹ ਸਾਨੂੰ ਯਾਦ ਕਰੂਗਾ ਕਿ ਹਾਂ ਫਲਾਣੇ ਬੰਦੇ ਤੋਂ ਮੈਂ ਕੰਮ ਸਿੱਖਿਆ ਸੀ।
ਹੂੰ।
ਤਾਂ ਕੀ ਹੋਇਆ, ਇੱਕ ਦਿਨ ਮੈਂ ਉਹਨੂੰ ਝਿੜਕਤਾ ਕਿਸੇ ਗੱਲ ਨੂੰ ਲੈ ਕੇ।
ਹੂੰ।
ਉਹ ਕਦੇ ਵੀ ਮੈਨੂੰ ਮੂਹਰੋਂ ਨਹੀਂ ਬੋਲੀ ਸੀਗੀ, ਮਤਲਬ ਇੱਕ ਰਿਸਪੈਕਟ ਹੁੰਦੀ ਹੈ, ਕਦੇ ਵੀ ਮੈਨੂੰ ਅੱਗੋਂ ਨਹੀਂ ਬੋਲੀ ਸੀ। ਉਸ ਦਿਨ ਕੀ ਹੋਇਆ ਕਿ ਉਹ ਚਲੀ ਗਈ ਘਰ ਛੱਡ ਕੇ। ਗੁੱਸਾ ਮੈਨੂੰ ਵੀ ਸੀਗਾ, ਮੈਂ ਵੀ ਨਹੀਂ ਰੋਕਿਆ। ਘਰੇ ਹੋਰ ਵੀ ਫੈਮਿਲੀ ਮੈਂਬਰ ਸੀਗੇ, ਉਹਨਾਂ ਨੂੰ ਵੀ ਨਹੀਂ, ਉਹਨਾਂ ਨੂੰ ਇੱਦਾਂ ਹੈ ਹੀ ਨਹੀਂ ਸੀ ਕਿ ਉਹ ਚਲੀ ਜਾਊਗੀ, ਸਾਨੂੰ ਹੈ ਹੀ ਨਹੀਂ ਸੀ।
ਹੂੰ।
ਸਾਹਮਣੇ ਘਰ ਸੀਗੇ ਆਪਣੇ ਆਪ ਦੇ, ਮਤਲਬ ਇਹ ਸੀ ਕਿ ਚਲੋ ਉੱਧਰ ਚੱਲ ਜੂਗੀ, ਹੋਰ ਕਿੱਥੇ ਜਾਣਾ ਉਹਨੇ, ਹੈ ਨਾ।
ਹੂੰ।
ਉਹਨੂੰ ਗੁੱਸਾ ਆਇਆ, ਉਹ ਚਲੀ ਗਈ। ਤਾਂ 10 ਕੁ ਦਿਨਾਂ ਬਾਅਦ ਪਤਾ ਲੱਗਿਆ ਕਿ ਆਪਣੀ ਸਿਸਟਰ ਕੋਲੇ ਸੀਗੀ।
ਹੂੰ।
ਫਿਰ ਉਹ ਉਹਨੂੰ ਲਿਆਂਦਾ ਗਿਆ, ਮੇਰੇ ਮੰਮੀ ਹੋਣਾ ਕੋਲੇ ਲੈ ਕੇ ਆਏ। ਲੈ ਕੇ ਆਏ ਤਾਂ ਮੰਮੀ ਕਹਿੰਦੇ ਇਹ ਅਪਸੈਟ ਆ, ਮਤਲਬ ਨਾਰਮਲ ਨਹੀਂ ਹੈਗੀ, ਅਪਸੈਟ ਆ, ਵੀ ਇਹ ਕਵਲ ਮਾਰੀ ਜਾਂਦੀ ਆ।
ਹੂੰ। ਹੂੰ।
ਮੈਂ ਚਲੋ ਆਪਦਾ ਤਿਆਰੀ ਕੀਤੀ, ਆਪਾਂ ਪਹੁੰਚ ਗਏ ਮੰਮੀ ਕੋਲੇ। ਮੰਮੀ ਕੋਲੇ ਗਏ ਤਾਂ ਜਿਵੇਂ ਹੁੰਦਾ ਕਿ ਅਸੀਂ ਕੋਈ ਵੀ ਗੱਲ ਕਰਦੇ ਥੋੜ੍ਹਾ ਉੱਚੀ ਬੋਲਦੇ ਹਾਂ ਨਾ, ਆਵਾਜ਼ਾਂ ਸਾਰਿਆਂ ਦੀਆਂ ਵੱਡੀਆਂ ਨੇ, ਅਤੇ ਉਹ ਮੰਮੀ ਮੈਨੂੰ ਝਿੜਕਣ ਲੱਗ ਪਏ ਹੈ ਨਾ ਵੀ ਹਾਂ ਤੈਨੂੰ ਨਹੀਂ ਇਹਨੂੰ ਝਿੜਕਣਾ ਚਾਹੀਦਾ ਸੀ ਜਾਂ ਕੁਛ ਵੀ। ਚਲੋ ਓਕੇ। ਜਦੋਂ ਉਹ ਸਾਡੀ ਬਹਿਸ ਹੋ ਰਹੀ ਸੀ ਮੇਰੀ ਅਤੇ ਮੰਮੀ ਦੀ, ਉਹਨੂੰ ਉਹ ਚੀਜ਼ ਫੇਰ ਹੋਈ, ਉਹਨੇ ਇੱਦਾਂ ਵਾਲ ਫੜ ਲਏ ਆਪਦੇ,
ਹੂੰ। ਹੂੰ।
ਵਾਲ ਫੜੇ ਅਤੇ ਮਤਲਬ ਦੰਦ ਜੁੜ ਗਏ ਗੰਦੇ ਤਰੀਕੇ ਨਾਲ ਹੈ ਨਾ, ਮਤਲਬ ਉਹ ਆਪਦੇ ਵਾਲ ਪੱਟ ਰਹੀ ਹੈ, ਵਾਲ ਹੱਥ ਵਿੱਚ ਆ ਗਏ ਕੁਛ ਉਹਦੇ। ਅਤੇ ਚਲੋ ਪਾਣੀ ਪੂਣੀ ਪਿਆਇਆ ਜਾਂ ਕੋਈ ਪਾਪਾ ਹਨੂੰਮਾਨ ਚਾਲੀਸਾ ਪੜ੍ਹਦੇ ਰਹਿੰਦੇ ਆ ਜਾਂ ਹੈ ਨਾ ਕੁਛ ਵੀ ਕੀਤਾ ਉਹਨਾਂ ਨੇ ਪਾਠ ਵਗੈਰਾ, ਠੀਕ ਹੋ ਗਈ। ਫਿਰ ਉਹਨੂੰ ਮੈਂ ਵਾਪਸ ਨਾਲ ਲੈ ਕੇ ਆਉਣ ਦਾ ਸੋਚਿਆ। ਨਾਲ ਹਾਂਜੀ, ਥੋੜ੍ਹਾ ਫਰਕ ਪੈ ਗਿਆ, ਮਤਲਬ ਇਹ ਨਹੀਂ ਕਹਿ ਸਕਦੇ ਕਿ ਬਿਲਕੁਲ ਠੀਕ ਹੋ ਗਈ।
ਅੱਛਾ, ਹਨੂੰਮਾਨ ਚਾਲੀਸਾ ਪੜ੍ਹਨ ਨਾਲ ਠੀਕ ਹੋ ਗਈ? ਹਾਂ।
ਮੈਂ ਨਾਲ ਲੈ ਕੇ ਆਉਣ ਦਾ ਸੋਚਿਆ ਤਾਂ ਆਪਣੇ ਨੋਨ ਹੈਗੇ ਨੇ, ਅਸੀਂ ਉੱਥੇ ਉਹ ਚਲੋ ਪਾਠ ਪੂਜਾ ਕਰਦੇ ਆ ਹਨਾ, ਮੰਨਦੇ ਮਨਾਉਂਦੇ ਹੈਗੇ ਆ, ਜੋ ਵੀ ਆਪਾਂ ਕਹਿ ਦਿੰਦੇ ਆ ਵੀ ਸੁੱਖਾਂ ਸਰੀਣੀਆਂ ਜਿੱਥੇ ਦਿੱਤੀਆਂ ਜਾਂਦੀਆਂ ਨੇ ਆਪਣੇ, ਤਾਂ ਉਹਨਾਂ ਦੇ ਲੈ ਕੇ ਗਏ।
ਹੂੰ।
ਉਹ ਕਹਿੰਦੇ ਵੀ ਓਪਰੀ ਕੋਈ ਸ਼ੈ ਹੈਗੀ ਆ ਉਹ ਕੁੜੀ ਦੇ ਨਾਲ। ਮਤਲਬ ਉਹਨਾਂ ਨੇ ਇਹ ਦੱਸਿਆ ਕਿ ਇਹਦੇ ਫੁੱਫੜ ਜੀ ਨੇ, ਇੱਕ ਇਹਦੇ ਭੂਆ ਜੀ ਨੇ। ਭੂਆ ਜੀ ਮਤਲਬ ਉਹਦੇ ਕੋਈ ਤੇਲ ਪਾ ਕੇ ਬਰਨ ਹੋ ਕੇ ਉਹਨਾਂ ਦੀ ਡੈਥ ਹੋ ਗਈ ਸੀਗੀ, ਕੋਈ ਘਰੇਲੂ ਉਹਨਾਂ ਦੇ ਕੋਈ ਸੀਗੀ ਮਸਲੇ ਸੀਗੇ। ਫੁੱਫੜ ਜੀ ਸੀਗੇ, ਉਹ ਬਹੁਤ ਜ਼ਿਆਦਾ ਬੀੜੀਆਂ ਪੀਂਦੇ ਸੀ, ਸਮੋਕ ਕਰਦੇ ਸੀ।
ਨਹੀਂ, ਉਹਨਾਂ ਦੱਸਿਆ ਜਿੰਨਾ ਕੋਲ ਲੈ ਕੇ ਗਏ ਤੁਸੀਂ?
ਹਾਂਜੀ, ਉਹਨਾਂ ਨੇ ਦੱਸਿਆ।
ਤੇ ਅਸਲ ਵਿੱਚ ਉਹ ਕਰਦੇ ਸੀਗੇ?
ਜਦੋਂ ਅਸੀਂ ਉਹ ਕੁੜੀ ਨੂੰ ਉੱਥੇ ਲੈ ਕੇ ਗਏ ਨਾ, ਮਤਲਬ ਉਹਨਾਂ ਦੇ ਜਿਵੇਂ ਆਪਾਂ ਕਹਿ ਦਈਏ ਮਿਊਜ਼ਿਕ ਚੱਲਦਾ ਸੀਗਾ ਉੱਥੇ, ਬਾਬਾ ਜੀ ਦੇ ਜੋ ਵੀ ਗਾਉਣ ਸੀਗਾ ਸਾਰਾ ਉਹੀ ਚੱਲੀ ਜਾਂਦਾ ਸੀਗਾ, ਕੁਛ ਐਕਸਟਰਾ ਮਿਊਜ਼ਿਕ ਨਹੀਂ ਸੀਗਾ ਜਿਵੇਂ ਆਪਾਂ ਸੁਣਦੇ ਹਾਂ, ਉਹ ਚੱਲੀ ਜਾਂਦਾ ਸੀ।
ਹੂੰ।
ਜਦੋਂ ਉਹ ਆਵਾਜ਼ਾਂ ਦੇ ਕੰਨਾਂ 'ਚ ਪਈਆਂ ਨਾ, ਉਹਨੇ ਇੱਦਾਂ ਹੱਥ ਕਰਕੇ ਮਤਲਬ ਉਹ ਸਿਰ ਸਿੱਟ ਕੇ ਬਹਿ ਗਈ। ਉਹਨੇ ਸਿਰ ਨਹੀਂ ਚੱਕਿਆ ਤਾਂ ਕੁੜੀ ਨੇ ਉੱਪਰ ਸਿਰ ਨਹੀਂ ਚੱਕਿਆ, ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ, ਮਤਲਬ ਉਹ ਗੁੰਮਸੁੰਮ ਸੀ।
ਹੂੰ।
ਫਿਰ ਉਹ ਬਾਬਾ ਜੀ ਨੇ ਦੱਸਿਆ ਵੀ ਇੱਦਾਂ ਇੱਦਾਂ ਹੈਗਾ। ਚਲੋ ਅਸੀਂ ਕਿਹਾ ਵੀ ਇਹਦਾ ਇਲਾਜ, ਅਸੀਂ ਉੱਥੇ ਬੈਠੇ ਹੋਵਾਂਗੇ ਕੋਈ 11, 11:30 ਵਜੇ ਜਾ ਕੇ, 11, 11:30 ਵਜੇ ਜਾ ਕੇ ਅਸੀਂ ਬੈਠੇ ਹਾਂ, ਤਾਂ ਮਤਲਬ ਉਹ ਵੀ ਬਾਬਾ ਜੀ ਹੈ ਨਾ, ਮਤਲਬ ਆਪਦਾ ਦੇਖ ਰਹੇ ਆ, ਕਰ ਰਹੇ ਵੀ ਕੀ ਹੈ ਕਿਵੇਂ ਹੈ ਹਨਾ। ਜਿਨ੍ਹਾਂ ਕੋਲੇ ਕੁਛ ਇੱਦਾਂ ਦਾ ਹੁੰਦਾ, ਉਹ ਖੁਦ ਵੀ ਹੈ ਨਾ ਪਰਮਾਤਮਾ ਦੀ ਲਿਵ ਦੇ ਵਿੱਚ ਲੱਗੇ ਹੁੰਦੇ ਆ, ਜਿਵੇਂ ਸਮੋਕ ਉਹ ਵੀ ਕਰਦੇ ਆ, ਉਹਨਾਂ ਨੇ 100 ਚੀਜ਼ਾਂ ਦੇਖਣੀਆਂ ਹੁੰਦੀਆਂ, ਸਮੋਕ ਕਰਦੇ ਆ, ਜਾਂ ਉਹਨਾਂ ਦੇ ਵਾਲ ਖੁੱਲ੍ਹੇ ਸੀ, ਘੁੰਗਰਾਲੇ ਸੀਗੇ ਹੈ ਨਾ, ਹੱਥਾਂ ਦੇ ਵਿੱਚ ਉਹ ਮਤਲਬ ਡਰਾਵਨੀ ਵਾਈਬ ਆਉਣੀ ਸ਼ੁਰੂ ਹੋ ਗਈ।
ਬਿਲਕੁਲ। ਹੂੰ। ਹਾਂ, ਜ਼ਿਆਦਾਤਰ ਉਹ ਇਦਾਂ ਦੇ ਹੁੰਦੇ ਨਾ, ਵਾਲ ਵੀ ਘੁੰਗਰਾਲੇ ਹੁੰਦੇ ਆ।
ਹਾਂਜੀ ਹਾਂਜੀ। ਤੇ ਫੇਰ ਕੀ ਹੋਇਆ, ਮਤਲਬ ਸ਼ਾਮਾਂ ਤੱਕ ਨਹੀਂ, ਸ਼ਾਮ ਤੱਕ ਨਹੀਂ, ਮਤਲਬ ਚਾਰ ਕੁ ਦੇ 4, 4:30 ਵਜੇ ਦੇ ਕਰੀਬ ਉਹ ਜਿਹੜੀ ਉਹਦੇ ਅੰਦਰ ਕੁਛ ਵੀ ਸੀ ਨਹੀਂ ਸੀ ਪਤਾ ਨਹੀਂ ਹਨਾ, ਮਤਲਬ ਉਹ ਹਿੱਲ ਜੁਲ ਹੋਈ। ਉੱਥੇ ਚਾਰ ਪੰਜ ਜੈਂਟਸ ਸੀਗੇ, ਉਹਨਾਂ ਚਾਰਾਂ ਪੰਜਾਂ ਤੋਂ ਉਹ ਬਹੁਤ, ਤੁਸੀਂ ਦੇਖੋਗੇ ਨਾ ਲਾਈਵ ਉਸ ਕੁੜੀ ਨੂੰ, ਬਹੁਤ ਪਤਲੀ ਆ, ਬਹੁਤ ਮਤਲਬ ਉੱਦਾਂ ਹੀ ਆ ਵੀ ਲੱਗਦਾ ਵੀ ਚਪੇੜੇ ਦੀ ਮਾਰ ਹੈਗੀ ਆ ਹਨਾ, ਉਹ ਕਾਬੂ ਨਹੀਂ ਹੋ ਰਹੀ ਸੀਗੀ।
ਹੂੰ।
ਉਹ ਚੀਜ਼ ਮੈਂ ਲਾਈਵ ਦੇਖੀ ਆ।
ਅੱਛਾ।
ਹਾਂਜੀ, ਲੱਤਾਂ ਮਾਰੀਆਂ ਚਲਾ ਚਲਾ ਕੇ, ਮਤਲਬ ਸਿੱਟ ਰਹੀ ਆ ਉਹਨਾਂ ਨੂੰ। ਜਦੋਂ ਫਿਰ ਉਹ ਜਿਹੜੇ ਬਾਬਾ ਜੀ ਸੀਗੇ ਜਿਨ੍ਹਾਂ ਕੋਲੇ ਅਸੀਂ ਲੈ ਕੇ ਗਏ, ਉਹਨਾਂ ਨੇ ਜਿਵੇਂ ਆਪਾਂ ਕਹਿੰਦੇ ਨੀ ਕਿਸੇ ਨੂੰ ਬਰਾ ਲਿਆ, ਵੀ ਬਰਾ ਲਿਆ ਉਹਨਾਂ ਨੇ।
ਹੂੰ।
ਚਲੋ ਉਹ ਆਪ ਬਾਬਾ ਜੀ ਉੱਠੇ, ਉਹਨਾਂ ਨੇ ਆਪਦਾ ਜੋ ਵੀ ਪਾਠ ਪੂਜਾ ਕਰਨਾ ਸੀਗਾ ਕੀਤਾ ਹਨਾ। ਮਤਲਬ ਚਲੋ ਮੰਨ ਲਿਆ ਵੀ ਆਪਾਂ ਕਿਸੇ ਨੂੰ ਐਂਜ਼ਾਇਟੀ ਕਹਿਣੇ ਆ ਨਾ, ਵੀ ਉਹ ਹੋ ਗਈ ਜਾਂ ਉਹ ਵਾਲ ਖਿੱਚੀ, ਉਹਨੂੰ ਮੇਰੇ ਤੇ ਗੁੱਸਾ ਸੀ, ਜਾਂ ਆਪਦੇ ਆਪ ਤੇ ਆਪਾਂ ਨੂੰ 100 ਚੀਜ਼ਾਂ ਹੁੰਦੀਆਂ ਨਾ ਦਿਮਾਗ ਦੇ ਵਿੱਚ, ਐਂਗਰ ਇਸ਼ੂਜ਼ ਕੁਛ ਵੀ, ਹਾਂਜੀ ਲਾ ਲਓ।
ਹਾਂ, ਹੋ ਸਕਦਾ ਉਹਦਾ ਮਤਲਬ ਗੁੱਸਾ ਆਉਣ ਕਰਕੇ ਆਪਣਾ ਦਿਮਾਗ ਵੱਸ 'ਚ ਬਾਹਰ ਹੋ ਗਿਆ ਹੋਵੇ।
ਜੇ ਇੱਕ ਮਿੰਟ ਤੁਹਾਡੀ ਗੱਲ ਕੱਟਦਾ, ਮਾਫੀ ਚਾਹੂੰਗਾ, ਪਰ ਸਪਸ਼ਟੀਕਰਨ ਕੀ ਕਰ ਸਕਦੇ ਆ ਇਸ ਚੀਜ਼ ਤੇ ਵੀ ਉਹ ਸੱਚੀ ਕਿਸੇ ਕੋਈ ਨੈਗੇਟਿਵ ਐਨਰਜੀ ਉਹਦੇ ਨਾਲ ਸੀ?
ਸੁਣੋ ਸੁਣੋ, ਮਤਲਬ ਉਹ ਜਦੋਂ ਉਹਨਾਂ ਨੇ ਬਾਬਾ ਜੀ ਨੇ ਉੱਠੇ ਆਪ, ਉਹਨਾਂ ਨੇ ਹਨਾ ਮਤਲਬ ਉਦੋਂ ਮੈਨੂੰ ਲੱਗਿਆ ਵੀ ਇਹੋ ਜਿਹਾ ਕੀ, ਉਹ ਬਾਬਾ ਜੀ ਦੀ ਵੀ ਸਿਹਤ ਠੀਕ ਠਾਕ ਹੀ, ਉਹ ਫੀਮੇਲ ਸੀਗੇ।
ਹਾਂ ਹਾਂ। ਹੂੰ।
ਉਹ ਉੱਠੇ ਹਨਾ, ਮੈਨੂੰ ਲੱਗਿਆ ਵੀ ਅੱਛਾ ਇਹਨਾਂ ਨੇ ਠੀਕ ਕਰ ਲਿਆ। ਚਾਰ ਪੰਜ ਜਾਣੇ ਉਹ ਕੁੜੀ ਨੂੰ ਫੜ ਰਹੇ ਆ, ਕੁਛ ਨਹੀਂ ਹੋਇਆ।
ਹੂੰ।
ਉਹਨਾਂ ਨੇ ਆਪਦਾ ਅੱਖਾਂ ਬੰਦ ਕਰਕੇ ਬੈਠੇ, ਕੋਈ ਕਲਾਮ ਕੁਛ ਵੀ ਪਾਠ ਪੂਜਾ ਜੋ ਵੀ ਆਪਾਂ ਕਹਿੰਦੇ ਉਹਨਾਂ ਨੇ ਕੀਤਾ। ਕੁੜੀ ਨੂੰ ਫੜਿਆ, ਬਿਠਾ ਲਿਆ, ਕੁੜੀ ਦੇ ਵਾਲ ਖੁੱਲ ਚੁੱਕੇ ਸੀ। ਪੈਂਦੇ ਪੈਂਦੇ ਰਾਤ ਪੈ ਗਈ। ਉਹ ਜਦੋਂ ਬਾਬਾ ਜੀ ਨੇ ਪੁੱਛਿਆ, ਉਹ ਆਪਦੇ ਮੂੰਹੋਂ ਬੋਲ ਰਹੀ ਹੈ ਕੁੜੀ, ਉਸ ਪਰਸਨ ਦਾ ਨਾਂ ਲੈ ਕੇ, ਉਹਨਾਂ ਦੇ ਫੁੱਫੜ ਜੀ ਦਾ ਜੋ ਵੀ ਹੈ ਵਟਐਵਰ ਹਨਾ, ਉਹ ਨਾਂ ਲੈ ਕੇ ਬੋਲ ਰਹੀ ਹੈ ਤੇ ਕੀ ਚਾਹੀਦਾ?
ਹੂੰ। ਹੂੰ।
ਬਾਬਾ ਜੀ ਕਹਿੰਦੇ ਹਾਂ ਤੈਨੂੰ ਕੀ ਚਾਹੀਦਾ, ਕੁੜੀ ਤੋਂ ਕੀ ਭਾਲਦਾ?
ਹੂੰ।
ਇਹਨਾਂ ਦਾ ਹੁੰਦਾ ਕਿ ਸਾਨੂੰ ਮੰਨ ਲਓ ਵੀ ਸਾਡੀ ਮੰਨਤਾ ਕਰ ਲਓ। ਉਹ ਕਹਿੰਦੇ ਵੀ ਤੇਰੇ ਆਪਦੇ ਬੱਚੇ ਹੈਗੇ ਆ, ਤੂੰ ਉਹਨਾਂ ਕੋਲੇ ਜਾ, ਤੇਰੇ ਹੋਰ ਬਹੁਤ ਹੈਗੇ ਨੇ।
ਹੂੰ। ਹੂੰ।
ਮਤਲਬ ਜੋ ਮੈਂ ਲਾਈਵ ਦੇਖਿਆ ਨਾ। ਉਸ ਤੋਂ ਬਾਅਦ ਕੀ ਹੁੰਦਾ, ਸ਼ਾਮ ਹੁੰਦੇ ਹੁੰਦੇ ਹੋ ਗਈ, ਉਹ ਗੱਲਾਂ ਕਰ ਰਹੇ ਆ ਆਪਸ ਵਿੱਚ, ਉੱਥੇ ਅਮਨ ਨਹੀਂ ਬੋਲ ਰਹੀ, ਮਤਲਬ
ਹੂੰ। ਹੂੰ। ਮਤਲਬ ਕਿਵੇਂ ਉਹਦੀ ਵਾਇਸ ਚੇਂਜ ਹੋ ਗਈ ਜਾਂ
ਹਾਵ ਭਾਵ, ਬਾਡੀ ਲੈਂਗੁਏਜ।
ਤੂੰ ਉੱਥੇ,
ਉਹਦੀ ਬਾਡੀ ਲੈਂਗੁਏਜ ਮੰਨ ਲਓ ਕੁਝ।
ਤੁਸੀਂ ਉੱਥੇ ਸੀਗੇ?
ਹਾਂਜੀ, ਮੈਂ ਲਾਈਵ ਚੀਜ਼ਾਂ ਦੇਖੀਆਂ। ਉਹ ਸੁਣੋ, ਉਸ ਤੋਂ ਬਾਅਦ ਪਤਾ ਕਾਹਦੀ ਡਿਮਾਂਡ ਰੱਖ ਰਹੇ ਆ?
ਹੂੰ।
ਮੈਂ ਡਰਿੰਕ ਕਰਨੀ ਆ, ਮੈਨੂੰ ਬੀੜੀਆਂ ਲਿਆ ਕੇ ਦਿਓ।
ਹੂੰ।
ਉਹ ਕੁੜੀ ਚਿਕਨ ਵੀ ਮਸਾਂ ਖਾਂਦੀ ਆ, ਜਿਹਨੇ ਬੀੜੀਆਂ ਦੇ 5 ਬੰਡਲ ਫੂਕਤੇ ਮੇਰੇ ਸਾਹਮਣੇ। ਔਰ ਮੈਂ ਕਨਫਿਊਜ਼ ਆ ਵੀ ਕੀ ਆ ਇਹ, ਨਹੀਂ ਸਮਝ ਆਉਂਦੀ ਇਹ ਚੀਜ਼ਾਂ ਹੁਣ। ਅੱਛਾ, ਉਸ ਤੋਂ ਬਾਅਦ ਫਿਰ ਉਹਨੂੰ ਕਈ ਵਾਰੀ ਇਦਾਂ ਹੁੰਦਾ ਸੀ, ਹੱਥ ਮੁੜ ਜਾਂਦੇ ਆ, ਚੁੱਪ ਹੋ ਜਾਂਦੀ ਆ, ਵਾਲ ਪੜਦੀ ਜਦੋਂ ਉੱਚੀ ਕੋਈ ਬੋਲਦਾ। ਲਾਸਟ ਟਾਈਮ ਮੈਂ ਉਹਨੂੰ ਕਿਹਾ ਕਿ ਇਦਾਂ ਤੈਨੂੰ ਕਦੋਂ ਸ਼ੁਰੂ ਹੁੰਦਾ? ਉਹ ਕਹਿੰਦੀ ਵੀ ਜਦੋਂ ਤੁਸੀਂ ਉੱਚੀ ਬੋਲਦੇ ਆ, ਹਨਾ, ਮਤਲਬ ਕੁਝ ਵੀ ਹੁੰਦਾ। ਉਹ ਮੈਨੂੰ ਬਹੁਤ ਪਿਆਰ ਕਰਦੀ ਆ। ਰੀਸੈਂਟਲੀ ਉਹਦਾ ਬਰਥਡੇ ਸੈਲੀਬ੍ਰੇਟ ਕੀਤਾ, ਨਵਾਂ ਸੂਟ ਪਾਇਆ, ਮਤਲਬ ਮੈਂ ਉਹਦੀ ਫੋਟੋ ਕਰ ਰਹੀ ਹਾਂ ਕਿ ਮੈਂ ਤੇਰੀ ਪਿਕਚਰ ਲੈ ਲਵਾਂ। ਉਹਦੀਆਂ ਅੱਖਾਂ 'ਚ ਪਾਣੀ ਆ ਗਿਆ, ਮੈਨੂੰ ਜੱਫੀ ਪਾ ਕੇ ਉਹ ਮਤਲਬ ਇਮੋਸ਼ਨਲ ਹੋ ਰਹੀ ਆ, ਹਨਾ।
ਹੂੰ।
ਔਰ ਅੱਛਾ ਤੁਸੀਂ ਦੇਖੋ ਵੀ ਜਦੋਂ ਉਹ ਸਾਰੀ ਚੀਜ਼ ਹੋ ਕੇ ਹਟਦੀ ਨਾ, ਉਹ ਚੀਜ਼ਾਂ ਉਹਦੇ ਨਾਲ ਹੋ ਕੇ ਹਟਦੀਆਂ ਨੇ, ਸੁਰਤ ਆਉਂਦੀ ਆ ਉਹਨੂੰ, ਹਨਾ, ਮਤਲਬ ਪਾਣੀ ਧਾਣੀ ਪੀਂਦੀ ਆ ਜਾਂ ਠੀਕ ਹੋ ਜਾਂਦੀ ਆ, ਉਹ ਫਿਰ ਮੈਨੂੰ ਜੱਫੀ ਪਾ ਲੈਂਦੀ ਆ, ਦੀਦੀ ਮੈਨੂੰ ਨਹੀਂ ਪਤਾ ਲੱਗਦਾ। ਚਲੋ ਆਪਾਂ ਮੰਨ ਲੈਂਦੇ ਆ ਵੀ ਗੁੱਸਾ, ਫਿਰ ਗੁੱਸੇ ਦੇ ਵਿੱਚ ਨਹੀਂ ਆਪਣੇ ਤੋਂ ਇੰਨੀ ਛੇਤੀ ਉਹ ਫੀਲ ਨਹੀਂ ਆਉਂਦਾ ਹੁੰਦਾ।
ਹਾਂ। ਆਪਾਂ ਜੇ ਇਸ ਚੀਜ਼ ਨੂੰ ਉਧਰ ਰੱਖੀਏ, ਵਿਗਿਆਨੀ ਵਾਲੇ ਡਾਕਟਰਾਂ ਦੇ ਪਾਸੇ ਰੱਖੀਏ, ਤਾਂ ਉਹ ਕਹਿਣਗੇ ਬਾਈਪੋਲਰ ਡਿਸਆਰਡਰ ਹੈ।
ਹੂੰ।
ਹਾਂ, ਇੱਕ ਬ੍ਰੇਨ ਵਿੱਚ ਤੁਹਾਡੇ ਕੀ ਚੱਲਦਾ ਪਿਆ ਹਨਾ, ਉਹ ਚੀਜ਼ਾਂ ਹੋ ਜਾਂਦੀਆਂ।
ਪਰਸਨੈਲਿਟੀ ਚੇਂਜ ਹੋ ਗਈ ਬੰਦੇ ਦੀ।
ਹਾਂ।
ਟ੍ਰਿਗਰ ਪੁਆਇੰਟ ਅੱਡ ਅੱਡ ਹੁੰਦੇ ਆ ਬੰਦਿਆਂ ਦੇ। ਜਿਹਨੂੰ ਬਾਈਪੋਲਰ ਡਿਸਆਰਡਰ ਹੈਗਾ, ਉਹਦੀ ਪਰਸਨੈਲਿਟੀ ਚੇਂਜ ਹੋ ਜਾਂਦੀ ਹੈ। ਜੇ ਡਾਕਟਰਾਂ ਦੇ ਹਿਸਾਬ ਨਾਲ ਤੁਹਾਡੀ ਗੱਲ ਤੇ ਗੌਰ ਕਰੀਏ, ਉਹ ਕਹਿਣਗੇ ਵੀ ਇਹਨੂੰ ਦਿਮਾਗ ਦੀ ਬਿਮਾਰੀ ਹੈ।
ਹੂੰ ਹੂੰ। ਸਾਰਿਆਂ ਦਾ ਨਾ ਐਕਸਪੀਰੀਅੰਸ ਅਲੱਗ-ਅਲੱਗ ਆ। ਵਿਗਿਆਨੀਆਂ ਦਾ ਅਲੱਗ ਹੋ ਗਿਆ, ਡਾਕਟਰਾਂ ਦਾ ਅਲੱਗ ਹੋ ਗਿਆ, ਜਿਹੜੇ ਤਾਂਤਰਿਕ ਪੰਡਿਤ ਵਗੈਰਾ ਹਨਾ, ਉਹਨਾਂ ਦੀ ਅਲੱਗ ਸਟੱਡੀ ਹੋਊਗੀ। ਉਹ ਆਪੋ ਆਪਣੇ ਐਕਸਪੀਰੀਅੰਸ ਨਾਲ ਦੱਸੀ ਜਾਣਾ ਉਹਨੂੰ ਸਾਰਾ ਕੁਝ।
ਲਵੀ, ਤੇਰਾ ਕੋਈ ਇਹੋ ਜਿਹਾ ਐਕਸਪੀਰੀਅੰਸ ਜੋ ਤੂੰ ਵੇਖਿਆ ਹੋਵੇ ਜਾਂ ਤੂੰ ਸੁਣਿਆ ਹੋਵੇ?
ਮੈਂ ਵੀ ਯਾਰ ਕਾਫੀ ਮਤਲਬ ਇੱਕ ਸਾਲ ਤੇ ਹੋ ਹੀ ਗਿਆ ਲਗਭਗ, ਮੈਂ ਵੀ ਰਿਸਰਚ ਬਹੁਤ ਕਰਨ ਡਿਆ ਇਸ ਚੀਜ਼ ਵੱਲ। ਕਿਤੇ ਨਾ ਕਿਤੇ ਮੈਨੂੰ ਇਹ ਚੀਜ਼ ਸੱਚ ਲੱਗਦੀ ਆ।
ਹੂੰ।
ਫਿਰ ਮੈਂ ਸੋਚਦਾ, ਮੇਰੇ ਨਾਲ ਕਦੇ ਕੁਝ ਵਾਪਰੇ ਤਾਂ ਹੈ ਨਹੀਂ ਇੱਦਾਂ ਦਾ। ਜਿੱਦਾਂ ਉਹ ਛੋਟੀ ਛੋਟੀ ਗੱਲਾਂ ਨਹੀਂ ਹੁੰਦੀਆਂ ਵੀ ਆਪਾਂ ਨੂੰ ਰਾਤ ਨੂੰ ਲੱਗਣਾ ਸਾਡੇ ਪਿੱਛੇ ਖਲੋਤਾ ਕੀ ਖਲੋਣਾ ਹੀ ਪਿੱਛੇ ਕੀ ਹਨਾ, ਇੱਦਾਂ ਆਪਾਂ ਨੂੰ ਕੋਈ ਲੱਗੇ। ਬਸ ਨਿੱਕੇ ਨਿੱਕੇ ਇੰਸੀਡੈਂਟ ਹੋਏ ਆ, ਜਾਂ ਮੈਂ ਕੁਛ ਮੂੰਹ ਦੇ ਸ਼ਬਦ ਕੱਢਤੇ, ਉਸ ਵੇਲੇ ਸਾਹਮਣੇ ਆ ਗਈ ਚੀਜ਼ ਉਹ ਹਨਾ। ਕਾਫੀ ਟਾਈਮ ਪਹਿਲਾਂ ਦੀ ਗੱਲ ਆ, ਮੈਂ ਅੱਜ ਤੱਕ ਕਾਰ ਨਹੀਂ ਵੇਖੀ ਵਰਨਾ ਕਾਲੇ ਰੰਗ ਦੀ।
ਹੂੰ।
ਵਾਈਟ ਬਹੁਤ ਵੇਖੀ ਹੈ, ਵਾਈਟ ਆਮ ਤੌਰ ਤੇ ਹੁੰਦੀ ਹੈ। ਬਲੈਕ ਕਾਰ ਮੈਂ ਵੇਖੀ ਨਹੀਂ ਹਜੇ ਤੱਕ। ਜਸਟ ਮੇਰੇ ਮੂੰਹ ਚੋਂ ਸ਼ਬਦ ਨਿਕਲਿਆ ਵੀ ਹੈ ਨਾ, ਬਲੈਕ ਕਾਰ ਨਹੀਂ ਵੇਖੀ ਵਰਨਾ, ਉਹ ਇੱਕ ਸੈਕਿੰਡ ਦੇ ਅੰਦਰ ਮੇਰੇ ਸਾਹਮਣੇ ਲੰਘੀ ਯਾਰ।
ਹੂੰ।
ਇੱਦਾਂ ਦੇ ਹੋਰ ਵੀ ਮੇਰੇ ਨਾਲ ਬਹੁਤ ਕੁਝ ਹੋਇਆ ਇੱਦਾਂ ਦਾ। ਬਟ ਜੇ ਕਹਿ ਸਕਦੇ ਆਪਾਂ ਉਹ ਨੈਗੇਟਿਵ ਅਤੇ ਐਨਰਜੀ ਰਿਲੇਟਡ ਗੱਲ ਕਰਨੀ ਆ ਤੇ ਜਾਂ ਭੂਤਾਂ ਪ੍ਰੇਤ ਹਨਾ, ਸਿੱਧੀ ਭਾਸ਼ਾ ਵਿੱਚ ਕਹਿ ਲਓ, ਉਹ ਗੱਲਾਂ ਬਹੁਤ ਸੁਣੀਆਂ ਅਜੇ ਤੱਕ ਮੈਂ, ਮੇਰੇ ਨਾਲ ਵਾਪਰੀਆਂ ਨਹੀਂ, ਪਰ ਮੈਂ ਕਾਫੀ ਟਾਈਮ ਸਟੱਡੀ ਕਰਨ ਲੱਗਿਆ ਉਸ ਚੀਜ਼ ਵਾਸਤੇ।
ਬਹੁਤ ਸਾਰੇ ਐਕਸਪੀਰੀਅੰਸ ਆ ਦੋਸਤੋ, ਹਨਾ। ਹਰੇਕ ਬੰਦੇ ਨੇ ਆਪਦੀ ਜ਼ਿੰਦਗੀ 'ਚ ਇਸ ਚੀਜ਼ ਨੂੰ ਫੇਸ ਕੀਤਾ ਹੁੰਦਾ, ਹਨਾ।
ਹੂੰ
ਕੋਈ ਨਾ ਕੋਈ ਡਰ, ਕੋਈ ਨਾ ਕੋਈ ਇਹੋ ਜਿਹੀ ਨੈਗੇਟਿਵ ਐਨਰਜੀ ਆਪਦੀ ਜ਼ਿੰਦਗੀ 'ਚ ਬੰਦੇ ਨੇ ਫੇਸ ਕੀਤੀ ਹੁੰਦੀ ਹੈ, ਰਾਈਟ?
ਹੂੰ।
ਤਾਂ ਮੇਰੇ ਨਾਲ ਇਹੋ ਜਿਹੇ ਐਕਸਪੀਰੀਅੰਸ ਬਹੁਤ ਨੇ ਯਾਰ।
ਅੱਛਾ, ਜਿਵੇਂ ਕਿ?
ਜਿਵੇਂ ਕਿ ਹੁਣ ਮੈਂ ਸਪਸ਼ਟੀਕਰਨ ਨਹੀਂ ਦੇ ਸਕਦਾ ਇਸ ਚੀਜ਼ ਦਾ ਕਿ ਇਹ ਗੱਲ ਵੀ 100% ਹੈ।
ਹੂੰ ਹੂੰ ਹੂੰ
ਮੈਂ ਵੀ ਇਹਨੂੰ 50-50 ਲੈ ਕੇ ਚੱਲੂੰਗਾ।
ਹੂੰ।
ਠੀਕ ਹੈ। ਹੁਣ ਜਿਵੇਂ ਕੱਲ੍ਹ ਤੁਹਾਨੂੰ ਮੈਂ ਫੋਨ ਕੀਤਾ, ਕੱਲ੍ਹ ਤੁਸੀਂ ਆਉਣਾ ਸੀ ਦੋਵੇਂ ਜਣੇ, ਰਾਈਟ?
ਹਾਂ।
ਤੁਸੀਂ ਕਿਸੇ ਕੰਮ 'ਚ ਬਿਜ਼ੀ ਹੋ ਗਏ। ਮੈਂ ਉਹੀ ਦਿਮਾਗ 'ਚ ਮੇਰੇ ਚੱਲੀ ਜਾਂਦਾ, ਮੈਂ ਨਾ ਵੀਡੀਓ ਸਰਚ ਕਰਨ ਲੱਗ ਪਿਆ, ਹੋਰ ਜਣਿਆਂ ਦੇ Podcast ਵੇਖਣ ਲੱਗ ਪਿਆ, ਹੋਰ ਸਰਚ ਕਰਨ ਲੱਗ ਪਿਆ ਕੀ ਸੱਚ ਹੈ, ਕਿੰਨਾ ਝੂਠ ਹੈ।
ਹੂੰ ਹੂੰ
ਠੀਕ ਹੈ, ਭੂਤ ਪ੍ਰੇਤ ਜਿੰਨ ਆਤਮਾ ਹੈ ਕੀ,
ਹੂੰ
ਠੀਕ ਹੈ।
ਕਰਦਾ ਰਿਹਾ। ਚਲੋ ਕੁਛ ਟਾਈਮ ਬਾਅਦ ਮੈਂ ਵੀ ਆਪਦਾ ਰਿਲੈਕਸ ਹੋਣ ਵਾਸਤੇ ਗੇਮ ਗੂਮ ਖੇਡਣ ਲੱਗ ਪਿਆ ਨਾ।
ਹੂੰ।
ਹੁਣ ਦਿਮਾਗ 'ਚ ਮੇਰੇ ਉਹੀ ਗੱਲਾਂ ਚੱਲੀ ਜਾਂਦੀਆਂ, ਚੱਲੀ ਜਾਂਦੀਆਂ।
ਅੱਛਾ। ਹੂੰ।
ਗੇਮ ਮੈਂ ਖੇਡੀ ਜਾਂਦਾ ਘੰਟਾ ਡੇਢ ਘੰਟਾ। ਹੁਣ ਹੋਇਆ ਕੀ ਕਿ ਆਪਣੇ ਨਾ ਦਬਕਾ ਇੱਧਰ ਰੋਟੀ ਖਾਂਦੇ ਆਪਾਂ ਮਗਰ ਬਹਿ ਕੇ, ਇੱਕ ਦਬਕਾ ਬਣਿਆ ਹੋਇਆ, ਉੱਥੇ ਨਾ ਸਪੀਕਰਾਂ ਦੇ ਡੱਬੇ ਪਏ ਆ,
ਅੱਛਾ। ਅੱਛਾ, ਦਬਕਾ ਮੀਨਸ ਕਿ ਇੱਕ ਸਟੋਰ ਬਣਿਆ ਹੋਇਆ ਕਹਿ ਸਕਦੇ।
ਸਟੋਰ ਬਣਿਆ।
ਹੂੰ।
ਹੁਣ ਜਿਵੇਂ ਉਹ ਮੈਂ ਰੱਖਿਆ ਸੀ ਉਹ ਉਵੇਂ ਨਹੀਂ ਸੀਗਾ, ਆਵਾਜ਼ ਆਈ ਮੈਨੂੰ ਪ੍ਰੋਪਰ
ਅੱਛਾ।
ਹਿੱਲਣ ਦੀ ਜਾਂ ਦੁਬਾਰਾ ਡਿੱਗਣ ਦੀ, ਮੈਨੂੰ ਪ੍ਰੋਪਰ ਆਵਾਜ਼ ਆਈ,
ਹੂੰ।
ਠੀਕ ਹੈ। ਪਰ ਹੁਣ ਜੇ ਮੈਂ ਸਾਇੰਸ ਬੰਨੀਓ ਦੇਖਾਂ, ਵਿਗਿਆਨ ਬੰਨੀਓ ਦੇਖਾਂ, ਤਾਂ ਉਹ ਕਹਿਣਗੇ ਹਵਾ ਨਾਲ, ਚੂਹਾ, ਕਿਰਲੀ, ਕੋਈ ਹੋਰ ਜੀਵ ਜੰਤੂ ਹਨਾ, ਉਹਨੇ ਹਿਲਾਤਾ ਹੋਊਗਾ, ਉਹਨੇ ਪਾਸੇ ਕਰਤਾ ਹੋਊਗਾ।
ਹੂੰ। ਹੂੰ। ਹਾਂ। ਹੂੰ। ਹੂੰ।
ਉਹ ਸਿੱਧਾ ਪਿਆ ਟੇਢਾ ਨਹੀਂ ਨਾ ਹੋ ਸਕਦਾ।
ਸਿੱਧਾ ਪਿਆ ਟੇਢਾ ਨਹੀਂ। ਹਾਂ, ਹਵਾ ਉਹ ਕਿ ਹੱਦ ਤੱਕ ਵੀ ਕਿਸੇ ਹੱਦ ਤੱਕ ਹਿਲਾਊਗੀ, ਚੂਹਾ ਬਿੱਲੀ ਵੀ ਕਿਸੇ ਹੱਦ ਤੱਕ ਹਿਲਾਊਗਾ। ਵੀ ਕਿ ਸਿੱਧਾ ਪਿਆ ਸੀ ਪੂਰਾ ਪ੍ਰੋਪਰ।
ਕੋਈ ਮਾੜਾ ਮੋਟਾ ਉਨੀ ਇੱਕ ਹੋਵੇ। ਸਿੱਧਾ ਪਿਆ ਸੀ ਯਾਰ ਪੂਰਾ ਪ੍ਰੋਪਰ, ਮੈਂ ਰੱਖਿਆ ਉਹਦੇ ਹੱਥਾਂ ਨਾਲ, ਆਪਣਾ ਮਗਰ ਸਟੂਡੀਓ ਬਣਿਆ ਹੋਇਆ,
ਹੂੰ। ਹੂੰ।
ਮੈਂ ਰੱਖਿਆ ਸੀ ਸਪੀਕਰਾਂ ਦਾ ਡੱਬਾ ਸਿੱਧਾ, ਉਹ ਟੇਢਾ ਹੋ ਗਿਆ ਯਾਰ, ਆਵਾਜ਼ ਆਈ ਹੈ
ਹੂੰ।
ਜਿਵੇਂ ਡਿੱਗਿਆ ਨਹੀਂ ਹੁੰਦਾ ਉੱਪਰੋਂ, ਉਹਦੇ ਤਾਂ ਹਵਾ ਜਾਣ ਵਾਸਤੇ ਵੀ ਕੁਛ ਨਹੀਂ।
ਅੱਛਾ, ਕੀ ਦਿਮਾਗ 'ਚ ਆਇਆ ਫਿਰ ਉਦੋਂ?
ਹੁਣ 50-50% ਹੈ ਨਾ ਯਾਰ। ਮੈਨੂੰ ਕਦੇ ਕਿਤੇ ਲੱਗਦਾ ਹੁੰਦਾ ਵੀ ਕੋਈ ਚੀਜ਼ ਮੇਰੇ ਨਾਲ ਹੈਗੀ ਹੈ ਜੋ ਮੈਨੂੰ ਪ੍ਰੈਜ਼ੈਂਸ ਕਰਾਉਂਦੀ ਹੈ ਆਪਦੇ ਹੋਣ ਦਾ।
ਯਾਰ ਹਾਂ, ਇੱਕ ਚੀਜ਼ ਇਹ ਵੇਖੀ ਜਾਂਦੀ ਨਾ ਹਨਾ, ਮੰਨ ਲਾ ਵੀ ਚੀਜ਼ ਹੈਗੀ ਹੈ ਕੋਈ ਹਨਾ, ਸਾਹਮਣੇ ਕਿਉਂ ਨਹੀਂ ਮਤਲਬ ਆਉਂਦੀ? ਉਹ ਆਉਂਦੀ ਹਵਾ ਝੋਕੇ ਵਾਂਗੂ ਫੇਰ ਮਤਲਬ ਗਾਇਬ। ਇਹ ਚੀਜ਼ਾਂ ਪ੍ਰੈਜ਼ੈਂਟ ਕਿਉਂ ਨਹੀਂ ਰਹਿੰਦੀਆਂ ਵੀ ਹਾਂ ਸਾਹਮਣੇ ਤਾਂ ਸਾਹਮਣੇ ਰਵੇ।
ਮੇਰੇ ਮੇਰੇ ਅਕੋਰਡਿੰਗਲੀ ਯਾਰ ਮੈਨੂੰ ਲੱਗਦਾ ਅੱਜ ਤੱਕ ਕਿਸੇ ਨੇ ਵੀ ਨਹੀਂ ਇਹ ਚੀਜ਼ ਦੇਖੀ ਹੋਣੀ, ਠੀਕ ਹੈ।
ਹਾਂ,
ਸਿਰਫ ਅਹਿਸਾਸ ਕੀਤਾ ਜਾ ਸਕਦਾ ਇਹਦਾ,
ਅਹਿਸਾਸ ਕੀਤਾ ਲਗਭਗ ਸਾਰਿਆਂ ਨੇ, ਜਦੋਂ ਤੱਕ ਸੁਣਨ ਚ ਆਇਆ ਜਾਂ ਵੇਖਣ ਚ ਆਇਆ।
ਠੀਕ ਹੈ। ਮੈਨੂੰ ਕਦੇ ਕਦੇ ਇਹ ਚੀਜ਼ ਲੱਗਦਾ ਹੁੰਦਾ ਕਿ ਮੇਰੇ ਨਾਲ ਕੋਈ ਇਹੋ ਜਿਹੀ ਚੀਜ਼ ਹੈ ਜੋ ਮੈਨੂੰ ਅਹਿਸਾਸ ਕਰਾਉਂਦੀ ਰਹਿੰਦੀ ਹੈ ਆਪਦੇ ਹੋਣ ਦਾ, ਜੋ ਮੈਨੂੰ ਕੋਈ, ਮੈਨੂੰ ਲੱਗਦਾ ਮੈਨੂੰ ਅੱਛਾ ਕੰਮ ਨਹੀਂ ਕਰਨ ਦਿੰਦੀ।
ਐਂ ਲੱਗਦਾ ਵੀ ਕੋਈ, ਐਂ ਲੱਗਦਾ ਵੀ ਕੋਈ ਹਮੇਸ਼ਾ ਕੋਈ ਨਾਲ ਆ।
ਗੁਰਦੁਆਰੇ ਜਾਣਾ ਹੋਵੇ, ਮੈਂ ਮਜਾਲ ਆ ਮੈਂ ਤੁਰ ਪਾਂ।
ਨਾਲੇ ਆਪਣੇ ਐਡਾ ਵੱਡਾ ਗੁਰਦੁਆਰਾ, ਇੰਨੀ ਮਾਨਤਾ ਹਨਾ।
ਕੀ ਮਤਲਬ ਐਂ ਲੱਗਦਾ ਵੀ ਦਿਲ ਨਹੀਂ ਕਰਦਾ, ਅੰਦਰੋਂ ਫੀਲਿੰਗ ਨਹੀਂ ਹੁੰਦੀ ਜਾਣ ਬਾਰੇ? ਕਿਉਂਕਿ
ਹੁਣ ਦੋ ਇਹਦੇ ਤੇ ਵੀ ਦੋ ਤਰਕ ਹੈ।
ਨਹੀਂ, ਐ ਤਾਂ ਕੋਈ ਹੁੰਦਾ ਨਹੀਂ ਵੀ ਸਾਨੂੰ ਕੋਈ ਫੜ ਕੇ ਰੋਕ ਲੂਗਾ ਹਨਾ, ਇਹੋ ਜਿਹੀ એનર્ਜੀ ਹੈ ਕੋਈ।
ਨਹੀਂ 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 ਨਹੀਂ, ਇਹਦੇ ਤੇ ਵੀ ਦੋ ਤਰਕ ਹੈ।
ਹੂੰ
ਜਾਂ ਤਾਂ ਇੰਨਾ ਹੀ ਅੰਦਰ ਨੈਗੇਟਿਵ ਹੋ ਗਿਆ ਮੈਂ ਵੀ ਮੇਰਾ ਉਸ ਪਾਸੇ ਜਾਣ ਨੂੰ ਜੀ ਨਹੀਂ ਕਰਦਾ।
ਹੂੰ।
ਹਾਂ, ਉੱਦਾਂ ਮੈਂ ਬਹੁਤ ਨਾਮ ਲੈਂਦਾ ਪਰਮਾਤਮਾ ਦਾ, ਠੀਕ ਹੈ।
ਨਹੀਂ, ਕਿਤੇ ਨਾ ਕਿਤੇ, ਹਾਂ, ਕਿਤੇ ਨਾ ਕਿਤੇ ਆਮ ਹੀ ਗੱਲ ਹੁੰਦੀ ਹੈ ਵੀ ਕਦੇ ਨਹੀਂ ਦਿਲ ਕੀਤਾ ਕਦੇ ਚੱਲ ਗਏ, ਕਦੇ ਨਹੀਂ ਗਏ ਕਦੇ ਚੱਲ ਗਏ।
ਨਹੀਂ ਗਏ ਨਹੀਂ ਵੀਰੇ।
ਕਦੇ ਵੀ ਨਹੀਂ ਗਏ? ਮਤਲਬ ਐ ਫੀਲ ਹੁੰਦਾ ਵੀ ਮੈਨੂੰ ਕੋਈ ਰੋਕਣ ਡਿਆ।
ਨਾ, ਐਂ ਨਹੀਂ ਫੀਲ ਹੁੰਦਾ ਮੈਨੂੰ ਕੋਈ ਰੋਕਦਾ।
ਹੂੰ
ਉਦੋਂ ਜਦੋਂ ਨੂੰ ਮੇਰਾ ਕੋਈ ਪਲਾਨ ਹੁੰਦਾ ਹੈ ਨਾ, ਉਹ ਮੈਂ ਵਰਕਆਊਟ ਨਹੀਂ ਕਰ ਪਾਉਂਦਾ ਉਸ ਚੀਜ਼ 'ਤੇ।
ਹੂੰ।
ਹੋਰ ਕੰਮ ਆ ਜਾਊਗਾ ਜਾਂ ਘਰੇ ਕੁਛ ਚੀਜ਼ ਉਹੋ ਜਿਹੀ ਹੋ ਜਾਊਗੀ।
ਅੱਛਾ।
ਮੈਂ ਗੁਰਦੁਆਰੇ ਜਾਣਾ ਹੁੰਦਾ, ਘਰੇ ਕੁਛ ਨਾ ਕੁਛ ਉਹੋ ਜਿਹਾ ਹੋ ਜਾਂਦਾ, ਕੰਮ ਆ ਜਾਂਦਾ, ਉਹ ਮੈਂ ਕਿਤੇ ਜਾ ਨਹੀਂ ਸਕਦਾ, ਬੈਠੇ ਰਹੋ। ਉਹਨਾਂ ਚੀਜ਼ਾਂ ਤੋਂ ਕਦੇ ਕਦੇ ਦਿਮਾਗ ਹੈ ਨਾ, ਜੋ ਚੀਜ਼ਾਂ ਆਪਾਂ ਨੂੰ ਪੜ੍ਹਾਈਆਂ ਗਈਆਂ ਜਾਂ ਵਿਖਾਈਆਂ ਗਈਆਂ।
ਬਟ ਹਾਂ, ਮਤਲਬ ਇੱਕ ਇੱਕ ਠੋਸ ਨਹੀਂ ਹੈਗਾ ਉਹ 'ਚ ਵੀ 50 50 50 ਰੱਖ ਕੇ ਦਿੱਤਾ ਬੰਦੇ ਇਸ ਚੀਜ਼ ਨੂੰ।
ਹਾਂ, ਠੋਸ ਸਬੂਤ ਨਹੀਂ ਇਸ ਚੀਜ਼ ਦੇ ਕੋਈ ਸਪਸ਼ਟੀਕਰਨ ਨਹੀਂ।
ਤੁਸੀਂ ਦੱਸਿਆ ਸੀ ਸੱਚ ਯਾਰ, ਇੱਕ ਉਹ ਤਾਂ ਨਾ ਹੋਇਆ ਸੀ, ਘਟਨਾ ਵਾਪਰੀ ਸੀਗੀ ਘਰੇ ਤੁਹਾਡੇ ਕੁਛ ਇੱਦਾਂ ਨਾਈਟ ਟਾਈਮ ਸੀਗਾ ਉਹ।
ਮੈਂ ਇਹ ਨਾ ਚਲੋ
ਜੇ ਕੰਫਰਟ।
ਬਹੁਤ ਬੰਦੇ ਜੁੜਨਗੇ ਹੁਣ ਆਪਣੇ ਨਾਲ, ਜਦੋਂ ਨੂੰ ਇਸ ਵੀਡੀਓ ਨੇ ਔਨ ਏਅਰ ਹੋਣਾ,
ਹੂੰ।
ਉਦੋਂ ਨੂੰ ਬਹੁਤ ਬੰਦੇ ਆਪਣੇ ਸਮਾਜ 'ਚ ਹੈਗੇ ਨੇ ਹਨਾ,
ਹਾਂ
ਜੋ ਟਿੱਪਣੀਆਂ ਕਰਨਗੇ ਇਸ ਚੀਜ਼ 'ਤੇ ਵੀ ਤੁਸੀਂ ਕਿਉਂ ਕੁੱਤੇ ਭਕਾਈ ਮਾਰੀ ਜਾਂਦੇ ਹੋ ਆਪਦੀ ਹਨਾ ਬੈਠੇ।
ਹਾਂ। ਨਹੀਂ, ਅਸੀਂ ਜਸਟ ਇੱਕ ਟੌਪਿਕ ਚੁਣਿਆ ਜੋ ਐਕਸਪੀਰੀਅੰਸ ਸਾਡੇ ਨਾਲ ਹੋਏ ਆ।
ਠੀਕ ਹੈ।
ਜਸਟ ਅਸੀਂ ਆਪਣੀ ਗੱਲਾਂ ਅੱਗੇ ਰੱਖਣ ਦੇ ਆ, ਆਪਾਂ ਕੋਈ ਠੋਸ ਨਹੀਂ ਕਹਿਣ ਦੇ ਵੀ ਆਹ ਚੀਜ਼ ਹੈਗੀ ਹੈਗੀ ਆ।
ਬਹੁਤ ਬੰਦੇ ਵਿਦਵਾਨ ਬੈਠੇ ਆ, ਬਹੁਤ ਤਰਕਸ਼ੀਲ ਸੁਸਾਇਟੀ ਦੇ ਬੰਦੇ ਨੇ।
ਹਾਂ। ਹੂੰ
ਇਹ ਤਾਂ ਅਸੀਂ ਜਸਟ ਇੱਕ ਆਪਦੇ ਐਕਸਪੀਰੀਅੰਸ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ, ਕਿਉਂਕਿ ਆਲਮੋਸਟ ਸਾਰੇ ਕਿਤੇ ਇਹੀ ਚੀਜ਼ ਚੱਲੀ ਜਾਂਦੀ ਹੈ ਨਾ। YouTube ਖੋਲੀਏ horror podcast ਜੀ, Instagram ਖੋਲੀਏ ਰੀਲਾਂ ਉਹੋ ਜਿਹੀਆਂ ਜੀ, ਹੈ ਨਾ।
ਹੂੰ ਹੂੰ
ਤਾਂ ਮਾਫੀ ਚਾਹੁੰਦੇ ਹਾਂ ਯਾਰ, ਜੇ ਤੁਹਾਨੂੰ ਇਹ ਟੌਪਿਕ ਨਹੀਂ ਵਧੀਆ ਲੱਗਦਾ ਤਾਂ ਤੁਸੀਂ ਇਸ ਵੀਡੀਓ ਨੂੰ ਛੱਡ ਸਕਦੇ ਹੋ ਨਾ।
ਹੂੰ।
ਜੇ ਤੁਹਾਨੂੰ ਕੁਛ ਬੁਰਾ ਕਿਹਾ ਹੋਵੇ ਤਾਂ ਵੀ ਅਸੀਂ ਮਾਫੀ ਮੰਗਦੇ ਹਾਂ, ਪਰ ਮੇਨ ਚੀਜ਼ ਇਹੀ ਹੈ ਕਿ ਜੋ ਐਕਸਪੀਰੀਅੰਸ ਕੀਤੇ ਹੈ ਉਹਨਾਂ ਨੂੰ ਤੁਹਾਡੇ ਰੂਬਰੂ ਕਰਨਾ ਹੈ ਨਾ।
ਹਾਂ।
ਤਾਂ ਵੀਰੇ ਜਿਹੜੀ ਤੂੰ ਲਵੀ ਗੱਲ ਕਰਦਾ ਸੀਗਾ, ਉਦੋਂ ਨਾ ਕੱਚੀ ਜਿਹੀ ਰੁੱਤ ਸੀਗੀ, ਫਰਵਰੀ ਐਂਡ ਮਾਰਚ ਸਟਾਰਟਿੰਗ,
ਹੂੰ। ਨਾ ਜਾਂ ਠੰਡ ਨਾ ਗਰਮੀ।
ਨਾ ਠੰਡ ਨਾ ਗਰਮੀ।
ਹੂੰ
ਠੀਕ ਹੈ, ਪੱਖੇ ਚੱਲਣ ਲੱਗ ਪਏ ਸੀ ਕੋਈ ਇੱਕ ਦੋ ਨੰਬਰ ਤੇ ਰਾਤ ਨੂੰ।
ਹੂੰ ਹੂੰ
ਤੇ ਆਪਣਾ ਘਰ ਦੂਜੋਂ ਹੈ, ਹਨਾ, ਪਿੰਡਾਂ ਵਾਲਾ ਮਾਹੌਲ ਆ, ਵਿਹੜੇ ਖੁੱਲ੍ਹੇ, ਆਪਣੇ ਨਾ ਜਾਲੀ ਵਾਲੇ ਗੇਟ ਲੱਗੇ ਹੋਏ ਸਾਰੇ ਬਾਹਰ।
ਹੂੰ। ਅੱਛਾ।
ਤੇ ਆ ਸਾਡਾ ਰੂਟੀਨ ਕੀ ਹੈ ਵੀ ਜਾਲੀ ਵਾਲੇ ਗੇਟ ਅਸੀਂ ਬੰਦ ਕਰ ਦਿੰਦੇ ਹਾਂ, ਦੂਜੇ ਖੁੱਲ੍ਹੇ ਰਹਿ ਜਾਂਦੇ, ਵੀ ਹਵਾ ਲੰਘਦੀ ਰਹੇ, ਵੀ ਗੁੰਮ ਨਾ ਵੱਜੇ ਅੰਦਰ।
ਹੂੰ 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 ਹੂੰ
ਮੇਰਾ ਰੂਟੀਨ ਕੀ ਹੈ, ਮੈਂ 8, 8:30 ਵਜੇ ਦਿਨ ਰੋਟੀ ਖਾਣੀ ਹੈ ਘਰਦਿਆਂ ਨਾਲ, 9-10 ਵਜੇ ਨੂੰ ਆਪਦਾ ਫੋਨ ਫੋਨ ਚਲਾ ਕੇ ਤੇ ਮੈਂ ਬੈੱਡ ਮੱਲ ਲੈਣਾ ਆਪਦਾ, ਫਿਰ ਮੈਂ ਸ਼ੁਰੂ ਹੋ ਜਾਣਾ, ਕਿਉਂਕਿ ਨੌਲੇਜ ਇਕੱਠੀ ਕਰਨ ਦਾ ਨਾ ਹੁੰਦਾ ਹੀ ਹੈ।
ਹੂੰ ਹੂੰ। ਹਾਂ
ਇਹ ਵੀਡੀਓ ਵੇਖ ਲਈ, ਆਹ ਵੇਖ ਲਈ, ਆਹ ਵੇਖ ਲਈ,
ਹਾਂ, ਲਗਭਗ ਬੰਦਾ ਫ੍ਰੀ ਹੁੰਦਾ, ਨੀਂਦ ਕਿਹੜੀ ਇੰਨੀ ਜਲਦੀ ਆਉਂਦੀ ਆ।
ਠੀਕ ਹੈ। 12 ਵਜੇ ਨੂੰ ਨੀਂਦ ਆਉਂਦੀ ਹੈ ਜਾ ਕੇ 12:15 ਨੂੰ।
ਹੂੰ
ਤਾਂ ਇੱਕ ਦਿਨ ਆਈਂ ਬੈਠੇ ਬੈਠੇ ਦਾ ਮੇਰਾ ਧਿਆਨ ਬਾਹਰ ਪਿਆ।
ਹੂੰ
ਹੁਣ ਮੈਂ ਜਮੈਟਰੀ ਨਹੀਂ ਸਮਝਾ ਸਕਦਾ ਵੀ ਮੈਪ ਆਪਣਾ ਘਰ ਕਿਵੇਂ ਬਣਿਆ ਹੋਇਆ।
ਹੂੰ
ਪੋਰਚ ਦੇ ਪਿਛਲੇ ਪਾਸੇ ਕਮਰਾ ਮੇਰਾ, ਤੇ ਕਮਰੇ ਤੋਂ ਥੋੜ੍ਹੀ ਦੂਰ ਬਾਥਰੂਮ,
ਹੂੰ ਹੂੰ।
ਤੇ ਘਰ ਦੇ ਸਟਾਰਟਿੰਗ 'ਚ ਹੀ ਆ ਪੋਰਚ।
ਅੱਛਾ।
ਹੁਣ ਬਾਹਰਲੀ ਪੋਰਚ ਵਾਲੀ ਲਾਈਟ ਚੱਲੀ ਜਾਂਦੀ ਹੈ, ਉਹ ਮੇਰੇ ਕਮਰੇ 'ਚ ਦਿਸੀ ਜਾਂਦੀ ਹੈ।
ਹੂੰ
ਠੀਕ ਹੈ, ਮੇਰਾ ਮੂੰਹ ਉੱਧਰ ਨੂੰ ਆ, ਬਾਹਰ ਬੰਨੇ ਨੂੰ।
ਹੂੰ ਹੂੰ।
ਮੈਂ ਕੀ ਨੋਟਿਸ ਕਰਦਾ, ਕੁਛ ਚੀਜ਼ ਲੰਘੀ।
ਅੱਛਾ।
ਠੀਕ ਹੈ, ਆਪਾਂ ਉਵੇਂ ਹੀ ਸੁਭਾਅ ਕੇ ਉੱਠ ਕੇ ਮੈਂ ਗੇੜਾ ਮਾਰਿਆ ਸਾਰੇ ਘਰ ਦਾ ਰਾਊਂਡ।
ਹੂੰ।
ਮੈਂ ਕਿਹਾ ਕੋਈ ਬੰਦਾ ਨਾ ਹੋਵੇ ਯਾਰ, ਕੋਈ 19-21 ਵਾਲਾ।
ਅੱਛਾ, ਮਤਲਬ ਵੈਸੇ ਲੱਗੇ ਵੀ ਕੁਛ ਲੰਘ ਗਿਆ ਹੈ।
ਹਾਂ, ਕੋਈ
ਕੀ ਕੁਛ ਦੱਸ ਸਕਦੇ, ਐਕਸਪਲੇਨ ਕਰ ਸਕਦੇ ਵੀ ਕੀ ਕਿਵੇਂ ਦਾ ਵੇਖਿਆ ਸੀ?
ਦੱਸਦਾ ਨਹੀਂ, ਉਹ ਬੰਦਾ ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਬੰਦਾ ਲੰਘਿਆ, ਕੁਛ ਲੰਘਿਆ, ਫੀਲ ਹੋਇਆ, ਕੁਛ ਗਿਆ।
ਹੂੰ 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 ਹੂੰ
ਮੈਂ ਉੱਠ ਕੇ ਵੇਖਣ ਗਿਆ, ਉਧਰ ਠੀਕ ਨਹੀਂ ਹੈਗੇ, ਕੁਛ ਆ ਕੇ ਪੈ ਗਿਆ।
ਹੂੰ।
ਉਸ ਤੋਂ 10-15 ਦਿਨਾਂ ਬਾਅਦ ਫੇਰ ਉਹੀ ਚੀਜ਼ ਮੇਰੇ ਨਾਲ ਹੋਈ।
ਅੱਛਾ।
ਹੁਣ ਪਿਛਲੀ ਗੱਲ ਮੇਰੇ ਯਾਦ ਆ ਗਈ, ਮੈਂ ਕਿਹਾ ਯਾਰ ਇਹ ਉੱਦਾਂ ਵੀ ਹੋਇਆ ਸੀ, ਅੱਜ ਫੇਰ।
ਹੂੰ
ਮੈਂ ਉੱਠ ਕੇ ਗਿਆ, ਬੇਬੇ ਬਾਪੂ ਵੱਡੇ ਨਾਲ ਦਾ ਕਮਰਾ ਉਹਨਾਂ ਦਾ, ਤੇ ਉਹ ਆਪਦਾ ਪਏ ਹਨਾ, ਸੁੱਤੇ ਪਏ।
ਹੂੰ
ਤਾਂ ਉਹ ਚੀਜ਼ ਇੰਨੀ ਫਾਸਟ ਸੀ, ਉਹ ਲਾਈਟ ਸਪੀਡ ਨਹੀਂ ਹੁੰਦੀ, ਲਾਈਟ ਸਪੀਡ ਬਹੁਤ ਤੇਜ਼ ਹੁੰਦੀ।
ਹੂੰ ਹੂੰ। ਬਹੁਤ ਫਾਸਟ ਹੁੰਦੀ ਹੈ।
ਤੇ ਮੈਂ ਕਿਹਾ ਯਾਰ ਬਜ਼ੁਰਗ ਬੰਦਾ 80-85 ਸਾਲ ਦਾ ਇੰਨੀ ਤੇਜ਼ ਨਹੀਂ ਜਾ ਸਕਦਾ ਜਿੰਨੀ ਤੇਜ਼ ਮੈਂ ਦੇਖਿਆ। ਅੱਖ ਝਪਕਦਾ ਗਿਆ ਯਾਰ, ਉਹ ਚੀਜ਼ ਅੱਗੇ ਲੰਘ ਗਈ ਹੈ ਨਾ।
ਅੱਛਾ।
ਹੁਣ ਸਪਸ਼ਟੀਕਰਨ ਇਸ ਗੱਲ ਦਾ ਵੀ ਕੋਈ ਨਹੀਂ। ਜੇ ਡਾਕਟਰ ਲੈਂਗੁਏਜ ਦੇਖੀਏ ਤਾਂ ਉਹ ਕਹਿਣਗੇ ਵੀ ਲਾਈਟ ਮੂਹਰੇ ਕੁਛ ਆ ਗਿਆ ਜਾਂ ਲਾਈਟ ਫਲਿੱਕ ਕੀਤੀ ਤਾਂ ਵਹਿਮ ਹੋ ਗਿਆ।
ਹੂੰ ਹੂੰ ਹੂੰ
ਤੇ ਜੋ ਸਿਆਣਿਆਂ ਦੀ ਗੱਲ ਸੁਣੀ ਹੈ, ਉਹ ਪੈਰਲਲ ਯੂਨੀਵਰਸ ਨਾਲ ਇਸ ਚੀਜ਼ ਨੂੰ ਕਨੈਕਟ ਕਰਨਗੇ।
ਹੂੰ
ਜੇ ਆਪਾਂ ਇਹਨੂੰ ਸਿਆਣਿਆਂ ਕੋਲ ਲੈ ਕੇ ਜਾਈਏ, ਉਹ ਕਹੂਗਾ ਵੀ ਪੈਰਲਲ ਯੂਨੀਵਰਸ ਹੈ, ਕੋਈ ਤੇਰਾ ਚਾਹਣ ਵਾਲਾ ਤੈਨੂੰ ਆਪਦੀ ਪ੍ਰੈਜ਼ੈਂਸ ਫੀਲ ਕਰਾਉਂਦਾ ਜੋ ਅਣਹੋਈ ਮੌਤ ਮਰ ਗਿਆ, ਹਨਾ।
ਹੂੰ
ਇੱਦਾਂ ਹੀ ਇੱਕ ਬਾਬਾ ਜੀ ਸੀਗੇ,
ਹੂੰ।
ਮੈਂ ਉਹਨਾਂ ਦਾ ਨਾਂ ਤੇ ਸ਼ਹਿਰ ਦਾ ਨਾਂ ਡਿਸਕਲੋਜ਼ ਨਹੀਂ ਕਰਦਾ। ਗਾਂਹ ਦੀ ਗਾਂਹ ਕਿਸੇ ਭੈਣ ਭਰਾ ਨਾਲ ਗਿਆ ਸੀਗਾ। ਚਲੋ ਆਪਾਂ ਨੂੰ ਵੀ ਇੱਕ ਐਕਸਾਈਟਮੈਂਟ ਹੋ ਹੀ ਜਾਂਦੀ ਵੀ ਆਪਾਂ ਵੀ ਪੁੱਛੀਏ ਯਾਰ
ਅੱਛਾ
ਵੀ ਕੀ ਹੈ ਕੀ ਨਹੀਂ।
ਅੱਛਾ, ਮਤਲਬ ਬਾਬਾ ਇਸ ਲਾਈਨ ਵਿੱਚ ਹੀ ਬਾਬਾ ਜੀ?
ਹਾਂ, ਪੀਰਾਂ ਦੀ ਜਗ੍ਹਾ 'ਤੇ ਬਹਿੰਦੇ ਸੀ।
ਹਾਂ, ਅੱਛਾ।
ਤੇ ਵੀਰਵਾਰ ਨੂੰ ਹੀ ਪੌਣ ਕਹਿ ਲਈਏ ਜਾਂ ਕਹਿ ਲਈਏ ਵੀ ਉਹ ਬੰਦਾ ਰੱਬ ਨੂੰ ਮਿਲਦਾ ਸੀਗਾ ਜਾਂ ਰੱਬ ਉਹਦੇ 'ਚ ਆਉਂਦਾ ਸੀ ਵੀਰਵਾਰ ਨੂੰ, ਤਾਂ ਉਹ ਐਗਜ਼ੈਕਟ ਗੱਲਾਂ ਦੱਸ ਦਿੰਦਾ ਸੀਗਾ।
ਹੂੰ ਹੂੰ ਹੂੰ।
ਛੋਟੇ ਹੁੰਦਿਆਂ।
ਕਿਸੇ ਹੱਦ ਤੱਕ ਹਨਾ ਆਪਾਂ ਨੂੰ ਲੱਗਦਾ ਹੁੰਦਾ ਵੀ ਹਾਂ ਹੁਣ ਇਹ ਚੀਜ਼ਾਂ ਮੈਂ ਮਤਲਬ ਆਪਦੀ ਅੱਖੀਂ ਵੇਖ ਲਈਆਂ। ਹੁਣ ਮੈਂ ਇਹ ਚੀਜ਼ ਨਹੀਂ ਕਦੇ ਵੀ ਕਹੂੰਗੀ ਵੀ ਹਾਂ ਇਹ ਮਨ ਦਾ ਵਹਿਮ ਆ।
ਹੂੰ। ਮੈਂ ਖੁਦ ਦੇਖੀਆਂ।
ਹਾਂ, ਜਦੋਂ ਲਾਈਵ ਚੀਜ਼ ਵੇਖੀ ਜਾਂਦੀ ਹੈ ਨਾ, ਉਦੋਂ ਬੜਾ ਸ਼ੌਕ ਹੋ ਜਾਂਦਾ, ਉਦੋਂ ਪਜ਼ਲ ਹੋ ਜਾਂਦਾ ਦਿਮਾਗ ਵੀ ਸੱਚ ਹੈ ਕਿ ਝੂਠ।
ਮਨ ਦਾ ਵਹਿਮ ਤਾਂ ਨਹੀਂ। ਹਾਂਜੀ।
ਤੇ
ਪਰ ਹਾਂ, ਸੌਰੀ, ਮੈਨੂੰ ਲੱਗਦਾ ਵੀ ਹੁਣ ਅਸੀਂ ਇਹ ਵੀਡੀਓ ਅਪਲੋਡ ਕਰਾਂਗੇ, ਜਿਹੜੇ ਵੀ ਸਾਡੇ I think ਸਵਾਲ ਹੀ ਆ ਹਨਾ,
ਹਾਂ,
ਹੂੰ, ਸਵਾਲ ਹੀ ਹੈ।
ਸਵਾਲ ਹੀ ਨੇ, ਜਵਾਬ ਵੀ ਆ, ਸਵਾਲ ਵੀ ਆ। ਹੁਣ ਸਾਨੂੰ ਮਿਲ ਜ਼ਰੂਰ ਜਾਊਗਾ ਕੁਛ ਨਾ ਕੁਛ।
ਹਾਂ, ਇਹ ਟੌਪਿਕ ਨੂੰ ਲੈ ਕੇ ਐਕਸਪੀਰੀਅੰਸ ਹੈ ਸਾਰਿਆਂ ਦੇ, ਉਹ ਚੀਜ਼।
ਹਾਂ, ਜਿਵੇਂ ਤੁਸੀਂ ਰਿਸਰਚ ਕਰਨ ਲੱਗੇ ਹੋਏ ਹੋ, ਤੁਹਾਨੂੰ ਬਹੁਤ ਕੁਛ ਮਿਲ ਜਾਣਾ ਹਨਾ, ਜਾਣਨ ਨੂੰ ਬਹੁਤ ਕੁਛ ਮਿਲ ਜਾਣਾ।
ਹਾਂ, ਬਿਲਕੁਲ।
ਚਲੋ ਠੀਕ ਹੈ ਜੀ, ਫਿਰ ਬਹੁਤ ਹੋ ਗਈਆਂ ਆਪਣੀਆਂ ਅੱਜ ਦੀਆਂ ਗੱਲਾਂ ਬਾਤਾਂ।
ਹਾਂ
ਮਿਲਦੇ ਆ ਫਿਰ ਆਪਾਂ ਅਗਲੀ ਵਾਰੀ। ਜੇ ਮਤਲਬ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਹਨਾ, ਤਾਂ ਕਿ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਹੋਰ ਜਾਣਕਾਰੀ ਮਿਲ ਸਕੇ। ਤੁਸੀਂ ਆਪਣੀ ਹਾਂਜੀ ਬਿਲਕੁਲ।
ਹਾਂ, ਉਹਨਾਂ ਨੂੰ ਆਪਣੇ ਸਵਾਲ ਮਿਲ ਸਕਣ, ਜਵਾਬ ਮਿਲ ਸਕਣ ਸਵਾਲਾਂ ਦੇ।
ਜਾਂ ਤੁਸੀਂ ਲੋਕਾਂ ਨੇ ਜੋ ਚੀਜ਼ਾਂ ਆਪਦੀ ਜ਼ਿੰਦਗੀ 'ਚ ਐਕਸਪੀਰੀਅੰਸ ਕੀਤੀਆਂ ਨੇ, ਉਹ
ਐਕਸਪੀਰੀਅੰਸ ਕੀਤੀਆਂ।
ਹੂੰ।
ਸਾਡੇ ਨਾਲ ਸ਼ੇਅਰ ਕਰ ਸਕਦੇ ਹੋ।
ਹਾਂਜੀ।
ਤੁਹਾਡੇ ਨਾਲ ਪਰਸਨਲੀ ਗੱਲ ਕਰਕੇ, ਤੁਹਾਡੀ ਇਜਾਜ਼ਤ ਲੈ ਕੇ ਅਸੀਂ ਉਹ ਚੀਜ਼ਾਂ Podcast 'ਤੇ ਦੱਸ ਸਕੀਏ।
ਹਾਂ ਹਾਂ, ਕਿਉਂਕਿ ਹੋਰ ਵੀ ਲੋਕ ਜਾਗਰੂਕ ਹੋਣ ਇਸ ਚੀਜ਼ ਨੂੰ ਲੈ ਕੇ।
ਠੀਕ ਹੈ। ਠੀਕ ਹੈ।
ਬਿਲਕੁਲ
ਲਗਭਗ ਹੋਰ ਵੀ ਲੋਕ 50-50 ਹੋਣਗੇ ਸਾਡੇ ਵਾਂਗੂ।
ਹਾਂ, ਠੀਕ ਹੈ।
ਬਿਲਕੁਲ ਬਿਲਕੁਲ। ਤੁਸੀਂ ਆਪਣੇ ਕਮੈਂਟਾਂ ਰਾਹੀਂ ਸਾਨੂੰ ਆਪਣੀ ਰਾਏ ਦਿਓ ਜੀ। ਔਰ ਚੈਨਲ ਦਾ ਨਾਮ ਹੈਗਾ Vibes with heer ਹਨਾ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਦੱਸਿਓ ਸਾਨੂੰ ਵੀ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਦੀਆਂ ਗੱਲਾਂ ਬਾਤਾਂ। ਧੰਨਵਾਦ ਜੀ।
ਮਿਹਰਬਾਨੀ।